ਸੈਦੋ ਪਿੰਡ ਤੋਂ ਚੱਲਿਆ ਮੈਂ, 4 ਵਜੇ ਤੁਰਿਆ ਘਰੋਂ, 4 ਵੱਜ ਕੇ 20 ਮਿੰਟ ਤੇ।
ਹਾਂਜੀ।
ਤੇ ਜਦੋਂ ਮੈਂ ਆ ਗਿਆ ਉੱਥੇ ਹਰਨਾਮ ਸਿੰਘ ਵਾਲੇ, ਤੇ ਉੱਥੇ ਆ ਕੇ ਮਗਰੋਂ ਗੱਡੀ ਆਈ ਹੈ, ਉਹਨਾਂ ਨੇ ਗੱਡੀ ਲਾਤੀ ਮੂਹਰੇ।
ਹਾਂਜੀ,
ਮੂਹਰੇ ਗੱਡੀ ਲਾ ਕੇ ਚਾਰ ਬੰਦੇ ਉਤਰੇ, ਇੱਕ ਨੇ ਮੇਰੇ ਇੱਥੇ ਸੋਟੀ ਮਾਰੀ ਤੇ ਦੂਜੇ ਨੇ ਬਟੂਆ ਕੱਢ ਲਿਆ, ਇੱਕ ਨੇ ਮੋਬਾਈਲ ਕੱਢ ਲਿਆ। ਫਿਰ ਚੜ੍ਹ ਕੇ ਗੱਡੀ, ਹਾਂ, ਚੜ੍ਹ ਕੇ ਗੱਡੀ ਦੇ ਵਿੱਚ ਭੱਜ।
ਕੋਈ ਕੁੱਟਮਾਰ ਤਾਂ ਨਹੀਂ ਕੀਤੀ?
ਇੱਕ ਸੋਟੀ ਮਾਰੀ ਹੈ ਮੇਰੇ।
ਸੋਟੀ ਮਾਰੀ ਆ ਹੱਥ ਦੇ ਉੱਤੇ।
ਮੈਂ ਸਵੇਰੇ ਜੀ 5:45 ਵਜੇ ਦਾ ਟਾਈਮ ਸੀਗਾ ਜੀ। ਪੈਟਰੋਲ ਪੰਪ ਤੋਂ ਤੇ ਮੰਡੀ ਦੇ ਗੇਟ ਨੂੰ ਆਇਆ ਮੈਂ। ਪੈਟਰੋਲ ਪੰਪ ਤੋਂ ਹੀ ਬੰਦੇ ਮੇਰੇ ਨਾਲ ਲੱਗੇ ਸੀਗੇ ਜੀ। ਉਹਨਾਂ ਕੋਲ ਮੋਟਰਸਾਈਕਲ ਸੀਗਾ ਜੀ।
ਬਿਲਕੁਲ ਸ਼ਹਿਰ ਦੀ ਹਦੂਦ ਦੇ ਅੰਦਰ।
ਹਾਂਜੀ, ਬਿਲਕੁਲ ਜੀ, ਬਿਲਕੁਲ। ਉਸ ਤੋਂ ਬਾਅਦ ਜੀ ਮੈਂ ਜਦੋਂ ਗੇਟ ਤੇ ਪਹੁੰਚਿਆਗਾ, ਮੈਂ ਦੇਖਿਆ ਮੋਟਰਸਾਈਕਲ ਫੂਲਦਾ ਨਾ ਹੋਵੇ, ਮੈਂ ਟਪਾ ਦਿੰਦਾ ਇਹਨਾਂ ਨੂੰ। ਉਹ ਟੱਪੇ ਨਹੀਂ ਜੀ, ਮੈਂ ਆਪਦੀ ਮੰਡੀ ਕੰਨੀ ਨੂੰ ਆ ਗਿਆ ਜੀ। ਉਸ ਤੋਂ ਬਾਅਦ ਜਦੋਂ ਮੈਂ ਮੰਡੀ ਦੇ ਅੰਦਰ ਵੜਿਆ, ਨਾਲ ਹੀ ਉਹ ਮੁੜ ਗਏ ਮੇਰੇ। ਜਦੋਂ ਮੇਰੇ ਨਾਲ ਹੀ ਮੁੜ ਗਏ ਤੇ ਇੱਥੇ ਖੂੰਜੇ ਤੇ ਆ ਗਏ ਜੀ, ਜਮਾ ਕਾਰਨਰ ਤੇ, ਮੰਡੀ ਦੇ ਅੰਦਰਲੇ ਦਫ਼ਤਰ ਦੇ ਸਾਹਮਣੇ। ਉਹਨਾਂ ਨੇ ਆ ਕੇ ਮੈਨੂੰ ਘੇਰ ਲਿਆ ਜੀ, ਮੂਹਰੇ ਮੋਟਰਸਾਈਕਲ ਲਾ ਲਿਆ ਜੀ, ਮੇਰੇ ਮੋਟਰਸਾਈਕਲ ਦੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਉਸ ਤੋਂ ਬਾਅਦ ਜੀ ਮੈਂ ਆਖਿਆ, "ਹਾਂ ਜੀ, ਦੱਸੋ ਕੀ ਗੱਲਬਾਤ ਹੈ?" ਕਹਿੰਦੇ, "ਪੈਸੇ ਕੱਢ।" ਮੈਂ ਕਿਹਾ, "ਭਾਈ, ਪੈਸੇ ਤਾਂ ਹੈ ਨਹੀਂ ਮੇਰੇ ਕੋਲੇ, ਮੈਂ ਤਾਂ ਸਬਜ਼ੀ ਵੇਚਣ ਵਾਲਾ ਆਇਆ।" ਕਹਿੰਦੇ, "ਨਹੀਂ, ਫਿਰ ਮੋਬਾਈਲ ਕੱਢ।" ਉਹਨਾਂ ਨੇ ਇੱਕ ਜਣੇ ਨੇ ਆ ਕੇ ਮੇਰੀ ਆ ਜੇਬ 'ਚ ਹੱਥ ਪਾਤਾ ਜੀ। ਮੇਰੀਆਂ ਕਾਪੀਆਂ ਪਈਆਂ ਸੀਗੀਆਂ ਜੀ, ਕਾਪੀਆਂ ਉਹਨਾਂ ਨੇ ਕੱਢੀਆਂ। ਦੂਜਾ ਕਹਿੰਦਾ, "ਕਾਪੀਆਂ ਤਾਂ ਆਪਣੇ ਕੰਮ ਦੀਆਂ ਹੈ ਨਹੀਂ, ਕਾਪੀਆਂ ਇਹਨਾਂ ਨੂੰ ਦੇ ਦਿਓ।"
ਕਾਪੀਆਂ ਵੀ ਦਿਖਾਓ ਹੈਗੀ।
ਤੇ ਉਸ ਤੋਂ ਬਾਅਦ ਜੀ ਆਹ ਤਿੰਨ ਕਾਪੀਆਂ ਸੀਗੀਆਂ ਜੀ ਮੇਰੇ ਕੋਲ, ਦੋ ਕਾਪੀਆਂ।
ਇਹ ਕਾਪੀਆਂ ਕੱਢ ਲਈਆਂ?
ਹਾਂ, ਕਾਪੀਆਂ ਕੱਢ ਲਈਆਂ। ਕਾਪੀਆਂ ਉਵੇਂ ਜਿਵੇਂ ਜੀ ਮੈਨੂੰ ਭੇਜ ਦੇਤੀਆਂ ਉਹਨਾਂ ਨੇ ਵੀ ਆਹ ਰੱਖ ਲੈ। ਤੇ ਕਹਿੰਦੇ, "ਮੋਬਾਈਲ ਕੱਢ।" ਇੰਨੇ ਦੂਸਰੇ ਮੁੰਡੇ ਨੇ ਆ ਕੇ ਜੇਬ 'ਚ ਹੱਥ ਪਾ ਲਿਆ ਜੀ। ਜੇਬ 'ਚ ਹੱਥ ਪਾ ਕੇ ਮੋਬਾਈਲ ਕੱਢ ਲਿਆ ਜੀ। ਪਰ ਹੋਰ ਕਿਤੇ ਪੈਸੇ ਜੇਬਾਂ ਜੂਬਾਂ ਦੇਖ ਕੇ ਜੀ ਉਹ ਬਾਗੇ। ਕਹਿੰਦਾ, "ਯਾਰ, ਇਹ ਬੰਦਾ ਗਲਤ ਫੜ ਲਿਆ ਆਪਾਂ, ਗਲਤ ਬੰਦੇ ਨੂੰ ਹੱਥ ਪਾ ਲਿਆ, ਮੈਂ ਤੈਨੂੰ ਪਹਿਲਾਂ ਹੀ ਆਖਿਆ ਸੀ।" ਤੀਜਾ ਮੁੰਡਾ ਆਪਸ ਵਿੱਚ ਕਹਿੰਦਾ ਜੀ। ਫਿਰ ਦੋ ਤਿੰਨ ਜਣੇ ਰੇਹੜੀ ਵਾਲੇ ਹੋਰ ਆਉਂਦੇ ਸੀਗੇ ਇੱਕੋ ਹੀ ਮੋਟਰਸਾਈਕਲ ਤੇ। ਤੇ ਮੈਂ ਉਹਨੂੰ ਆਖਿਆ, ਮੈਂ ਖੜ ਜਾਓ, ਉਹ ਬੰਦੇ ਖੜੇ ਨਹੀਂ ਜੀ। ਉਹ ਜੇ ਉਹ ਖੜ ਜਾਂਦੇ, ਮੈਂ ਜੱਫਾ ਪਾ ਲੈਂਦਾ ਜੀ। ਬਚਕ ਦੀ ਤਲਵਾਰ, ਮੇਰੇ ਤਲਵਾਰ ਸੀ ਉਹਨਾਂ ਦੇ ਹੱਥ 'ਚ।
ਤਲਵਾਰ ਸੀ ਉਹਨਾਂ ਕੋਲ? ਠੀਕ ਹੈ।
ਜਦੋਂ ਉਹ ਸਰੇਆਮ ਹਥਿਆਰ ਚੱਕੀ ਫਿਰਦੇ ਆ ਜੀ।
ਤੇ ਸਰੇਆਮ ਹਥਿਆਰ ਚੱਕੀ ਫਿਰਦੇ?
ਹੁਣ ਦੱਸੋ ਜੀ, ਹੁਣ ਪ੍ਰਸ਼ਾਸਨ ਨਾਂ ਦੀ ਕੀ ਚੀਜ਼ ਹੈ ਜੀ?
ਇੱਥੇ ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਹੈ?
ਹੁਣ ਤੁਸੀਂ ਦੱਸੋ ਜੀ। ਉਹਨਾਂ ਡੇਲੀ ਦਾ ਕੰਮ ਹੈ ਜੀ, ਕੋਈ ਨਵਾਂ ਕੰਮ ਹੋਵੇ ਫਿਰ ਵੀ ਹੈ।
ਤੇ ਤੁਹਾਡੇ ਨਾਲ ਬਾਪੂ ਜੀ ਕਹਿੰਦੇ ਤੁਸੀਂ ਮਸਾਂ ਹੀ ਜਾਨ ਬਚਾਈ ਆ।
ਅਸੀਂ ਜੀ ਆਉਂਦੇ ਨਹਿਰ ਤੋਂ ਆਈ ਜਾਂਦੇ ਸੀ, 5:30 ਦਾ ਟਾਈਮ ਸੀਗਾ, ਗੱਡੀ ਲਾਈ ਬੈਠੇ ਸਾਈਡ ਤੇ। ਜਦੋਂ ਮੈਂ ਕੋਲ ਜੀ ਲੰਘਿਆ ਉਹਨਾਂ ਦੇ, ਉਹਨਾਂ ਨੇ ਮੇਰੇ ਮਗਰ ਗੱਡੀ ਲਾਈ ਹੈ। ਜਦੋਂ ਮੈਂ ਲੱਖੇ ਸਿਧਾਣੇ ਦੇ ਘਲਾੜੇ ਕੋਲੇ ਆ ਕੇ ਖੜ ਗਿਆ ਮੈਂ, ਉਦੋਂ ਮੁੜ ਕੇ ਗਾਂਹ ਲੈ ਗਈ ਗੱਡੀ ਉਹ। ਗਾਂਹ ਲਿਜਾ ਕੇ 10 ਮਿੰਟਾਂ ਤੋਂ ਬਾਅਦ ਪੁੱਠੀ ਆਈ ਹੈ ਗੱਡੀ। ਪੁੱਠੀ ਆ ਕੇ ਜਦੋਂ ਮੈਂ ਉੱਥੇ ਖੜਾ ਹੀ ਰਿਹਾ, ਮੈਂ ਹਿੱਲਿਆ ਨਹੀਂ। ਬਾਅਦ ਚ ਇੱਕ ਸਬਜ਼ੀ ਵਾਲੀ ਗੱਡੀ ਆਈ ਹੈ, ਉਹਦੇ ਨਾਲ ਉਹਨੂੰ ਆਖਿਆ ਮੈਂ, ਖੜੋ ਤੇ ਮੈਨੂੰ ਨਾਲ ਲੈ ਕੇ ਚੱਲੋ, ਵੀ ਐ ਕਰਕੇ ਬੰਦੇ ਤੁਰੇ ਫਿਰਦੇ ਆ।
ਮੰਨ ਲਓ ਵੀ ਤੁਹਾਡਾ ਉਹਨਾਂ ਨੇ ਪੂਰਾ ਜਿਹੜਾ ਪਿੱਛਾ ਕੀਤਾ ਵੀ
ਪੂਰਾ ਪਿੱਛਾ ਕੀਤਾ ਜੀ। ਮੈਂ ਖੜਨੇ ਕਰਕੇ, ਲੱਖੇ ਸਿਧਾਣੇ ਦੇ ਘਰਾਲੇ ਕੋਲੇ ਖੜਨੇ ਕਰਕੇ ਬਚ ਗਿਆ। ਜੇ ਗਾਂਹ ਲੰਘ ਗਿਆ ਤਾਂ ਮੈਨੂੰ ਜੀ ਕੁੱਟਮਾਰ ਵੀ ਕਰਦੇ, ਪੈਸੇ ਵੀ ਖੋਹੰਦੇ ਨੇ।
ਤੁਹਾਡੇ ਨਾਲ ਕੀ ਬੀਤੀ ਹੈ?
ਆਪਣੇ ਨਾਲ ਵੀਰ ਜੀ, ਆਪਣੇ ਅੱਜ ਹਫਤਾ ਹੋ ਗਿਆ ਜੀ, ਇੱਥੇ ਮੈਨੂੰ ਪੈਟਰੋਲ ਪੰਪ ਤੇ ਜੋ ਗਲੀ ਤੇ ਸਾਹਮਣੇ ਘਰ ਹੈਗਾ ਜੀ, ਉਧਰੋਂ ਨਿਕਲਿਆ ਜੀ, ਗੇਟ ਤੋਂ ਅੰਦਰ ਆ ਗਏ ਤੇ ਇੱਧਰ ਆ ਕੇ ਜੀ ਆਪਣੇ ਮੈਨੂੰ ਮੋੜ ਤੇ ਘੇਰਿਆ ਜੀ। ਇੱਥੇ ਮੋੜ ਤੇ ਘੇਰ ਕੇ ਮੋਟਰਸਾਈਕਲ ਅੱਗੇ ਲਾ ਲਿਆ, ਪਿੱਛੋਂ ਇੱਕ ਬੰਦੇ ਨੇ ਖੜ ਕੇ ਮੈਨੂੰ ਐ ਫੜ ਲਿਆ ਜੀ। ਐ ਫੜ ਕੇ ਮੈਨੂੰ ਕਹਿੰਦਾ, ਹਿੱਲੀਂ ਨਾ, ਕਹਿੰਦਾ ਜਿੰਨੇ ਪੈਸੇ ਕੱਢ ਦੇ, ਕਹਿੰਦਾ ਬਾਹਰ।
ਤੇ ਜੀ ਮੈਂ ਕਿਹਾ ਮੈਂ ਪੈਸੇ ਤਾਂ ਹੈ ਨਹੀਂ ਜੀ। ਉਹਨੇ ਜੇਬ 'ਚ ਹੱਥ ਪਾਇਆ, ਸਾਰੇ ਪੈਸੇ ਕੱਢ ਲਏ ਤੇ ਇੱਕ ਮੋਟਰਸਾਈਕਲ ਉਤਰਿਆ, ਉਹਨੇ ਕਿਰਪਾਨ ਚੱਕੀ ਉਹਨੇ।
ਕਿਰਪਾਨ ਸਰੇਆਮ ਹੀ ਲਈ ਫਿਰਦੇ
ਹਾਂਜੀ, ਹਾਂਜੀ, ਸਰੇਆਮ ਜੀ, ਸਰੇਆਮ। ਉਹਨੇ ਕਿਰਪਾਨ ਚੱਕੀ ਤੇ ਮੇਰੇ ਕੋਲ ਕੁਝ ਵੀ ਨਹੀਂ ਜਿਹੜਾ ਸੀਗਾ ਲੈ ਲਿਆ। ਇੱਧਰੋਂ ਹੱਥ ਪਾਇਆ, ਮੈਂ ਹੱਥ ਫੜ ਲਿਆ ਜੀ। ਕਹਿੰਦਾ ਮਾਰੂੰਗਾ। ਮੈਂ ਮਾਰ ਭੈਣ ਦੇ, ਦੇਖੀ ਜਾਊਗੀ, ਤੂੰ ਮਾਰ ਤੂੰ। ਮੈਂ ਫਿਰ ਵੀ ਨਹੀਂ ਛੱਡਿਆ ਜੀ। ਫਿਰ ਉਹਦੇ ਮਗਰੋਂ ਜੀ ਮੰਡੀ ਦਾ ਟਾਈਮ ਸੀਗਾ, ਕੋਈ ਬੰਦਾ ਇੱਧਰੋਂ ਵੀ ਨਹੀਂ ਆਇਆ ਨਾ ਇੱਧਰੋਂ ਆਇਆ। ਮੈਂ ਵਿਚਾਲੇ ਇਕੱਲਾ ਖੜਾ ਰਿਹਾ ਜੀ। ਉਹ ਚੀਕਾਂ ਮਾਰਿਆ, ਘੱਟੋ ਘੱਟ 100 ਬੰਦਾ ਪਿੱਛੇ ਬੈਠਾ ਸੀਗਾ, ਕਿਸੇ ਨੇ ਵੀ ਨਹੀਂ ਸੁਣਿਆ ਜੀ।
ਇਹ ਹਾਲਾਤ ਸਵੇਰ ਦੇ ਨੇ?
ਹਾਂਜੀ, ਸਵੇਰੇ ਸਵੇਰੇ ਸ਼ਾਮ ਵੀ ਹੁੰਦੇ ਜੀ।
ਜਦੋਂ 4 ਤੋਂ 5 ਵਜੇ ਤੁਸੀਂ ਸਬਜ਼ੀ ਮੰਡੀ
ਹਾਂਜੀ, ਸਵੇਰੇ ਵੀ, ਰਾਤ ਨੂੰ ਵੀ ਹੁੰਦਾ, ਡੇਲੀ ਹੁੰਦਾ ਜੀ। ਰਾਤ 9 ਵਜੇ ਫਿਰਦੇ ਰਹੇ, 8 ਵਜੇ ਤੇ ਸੜਕ ਤੇ ਮੋਟਰਸਾਈਕਲ ਲੈ ਕੇ, ਕਿਰਪਾਨਾਂ ਸੀਗੀਆਂ।
ਤੇ ਜਿਹੜੀ ਸ਼ਹਿਰ ਦੇ ਵਿੱਚ ਮੁਲਾਜ਼ਮ ਤਬਕਾ ਉਹ ਕਿੱਥੇ ਆ?
ਬਸ ਜੀ ਮੈਂ ਨਾਲੇ ਸਾਨੂੰ ਉੱਥੇ ਰਿਪੋਰਟ ਕਰਾ ਕੇ ਆਏ ਬਾਊ ਜੀ, ਕੁਝ ਵੀ ਨਹੀਂ ਹੋਇਆ, ਕੋਈ ਵੀ ਨਹੀਂ ਆਇਆ।
ਇੱਕ ਤੁਹਾਡੇ ਨਾਲ ਕੀ ਘਟਨਾ ਵਾਪਰੀ ਸੀ ਜੀ? ਸੋਨੂੰ ਕੀ ਕਹਿੰਦੇ ਸੀ?
मैंने बोला कि अनार की रेट है? मैंने कहा 100 रुपये किलो जी। बोला कि अनार कट के दिखा, मीठा हैगा? मैंने कहा कि मीठा हैगा। बोला कि तुमने फिर रोल देखी है कि? मैंने नहीं देखी है कि जी। कट के दिखाऊं? मैंने मुझे नहीं देखनी। कि पैसे ਕੱਢ ਕਿੰਨੇ ਤੇਰੇ ਕੋਲੇ? ਪੈਸੇ ਕੱਢ ਕਿੰਨੇ ਤੇਰੇ ਕੋਲੇ? मैंने मेरे पे पैसे है नहीं। ਇੰਨੇ में दो रेड़ी वाले आ गए मेरे नाल वाले, सो ਤੁਰ ਗਿਆ।
ਠੀਕ ਹੈ, ਮਤਲਬ ਕਿ ਸਰੇਆਮ ਸੋਨੂੰ ਜਿਹੜਾ ਹੈਗਾ ਧਮਕੀ ਦੇ ਰਿਹਾ ਸੀ?
हाँ, शाम 7 बजे।
ਕਹਿੰਦਾ ਵੀ ਮੇਰੇ ਕੋਲ ਅਸਲਾ ਹੈ।
हाँ, असला हैगा।
ਠੀਕ ਹੈ, ਕੋਈ ਡਰ ਭੈ ਉਹਨੂੰ ਜਮੀ ਨਹੀਂ ਸੀ?
हाँ, ਬਿਲਕੁਲ ਜਮਾ ਨਹੀਂ ਸੀ।
ਅੱਛਾ, ਤੇ ਬਾਅਦ ਚ ਕੋਈ ਉਹਦਾ ਕੋਈ ਤੁਸੀਂ ਰਿਪੋਰਟ ਕਰਾਈ ਹੋਵੇ ਜਾਂ ਪਿੱਛਾ ਕੀਤਾ ਹੋਵੇ?
ਨਹੀਂ, ਕੋਈ ਨਹੀਂ।
ਮੈਂ ਤਾਂ ਸਰ ਜੀ ਰਿਪੋਰਟ ਵੀ ਕਰਾ ਕੇ ਆਇਆ, ਕੁਝ ਵੀ ਨਹੀਂ ਆਇਆ, ਕੋਈ ਨਹੀਂ ਆਇਆ ਜੀ।
ਰਿਪੋਰਟ ਕਰਨ ਤੋਂ ਬਾਅਦ ਕੋਈ ਅਧਿਕਾਰੀ ਪਹੁੰਚਿਆ?
ਕੋਈ ਨਹੀਂ ਆਇਆ ਜੀ, ਆਪਣੇ ਤੋਂ ਮੈਨੂੰ ਤਾਂ ਕੋਈ ਨਾ ਪੁੱਛਿਆ ਨਾ, ਇੱਥੇ ਮੰਡੀ 'ਚ ਵੀ ਨਹੀਂ ਆਏ।
ਤੁਸੀਂ ਬਾਈ ਜੀ ਇਹ ਰਿਪੋਰਟ ਕਰਵਾਤੀ ਫੋਨ ਦੀ?
ਨਹੀਂ ਕਰਵਾਈ ਇੱਥੇ।
ਤੇ ਮਤਲਬ ਕਿ ਜਦੋਂ ਕਾਫੀ ਦਿਨਾਂ ਤੋਂ ਇਹ ਵਾਰਦਾਤਾਂ ਲਗਾਤਾਰ ਹੋ ਰਹੀਆਂ ਤੇ ਇੱਥੇ ਕੋਈ ਜਿਹੜੀ ਹੈਗੀ ਆ ਸ਼ਹਿਰ ਦਾ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਆ, ਹੋਰ ਆ, ਉਹ ਕੀ ਤੁਹਾਡੇ ਸੰਪਰਕ ਚ ਆਇਆ ਕਿਸੇ ਦੇ?
ਕਿਸੇ ਨਾਲ ਨਹੀਂ।
ਬਾਈ ਜੀ, ਇਹ ਜਿਹੜੇ ਹਾਲਾਤ ਆ, ਮਤਲਬ ਕਿ ਕਦੋਂ ਤੋਂ ਇਹ ਚੱਲ ਰਿਹਾ?
ਪਰਸੋਂ ਪਰਲੇ ਦਿਨ ਰੇੜੀ ਖੜਾਈ ਸੀ, ਕਾ ਮਟਰ ਕੀ ਰੇਟ ਹੈ? ਮੈਂ 60 ਰੁਪਏ ਕਿਲੋ। ਕਾ ਚਾੜੀ ਲਾਣੀ ਹੈ? ਮੈਂ ਨਹੀਂ ਜੀ। तो का पिस्तौल देखी है जी? का नहीं जी, मैं नहीं देखी है। का दिखावा? मैंने कि मुझे दिखा के कोई फ़ायदा नहीं है। हाँ, तो वो और रेड़ी वाले आ रहे थे पीछे से, तो वो भाग गया ਸੀ। हाँ।
ਜੇ ਰੇੜੀ ਵਾਲੇ ਨਾ ਆਉਂਦੇ ਤਾਂ ਫਿਰ ਤੁਹਾਨੂੰ ਖੋਹ ਖਵਾਈਆ ਕਰਦੇ?
हाँ, पैसे पैसे खोते जी, मोबाइल फोबाइल जो भी होता ले जाते।
ਸੋ ਬਈ ਇਹ ਜਿਹੜਾ ਸਿਲਸਿਲਾ ਗਾ ਇਹ ਕਾਫੀ ਦਿਨਾਂ ਦੇ ਉੱਤੋਂ ਚੱਲ ਰਿਹਾ। ਹੋਰ ਵੀ ਕਿਸੇ ਭਰਾ ਨਾਲ ਇਦਾਂ ਦੀ ਘਟਨਾ ਹੋਈ ਆ, ਗੱਡੀ ਵਾਲੇ ਨਾਲ ਜਾਂ ਮਤਲਬ ਕਿ ਰੇੜੀ ਵਾਲੇ ਨਾਲ? ਤੁਹਾਡੇ ਨਾਲ ਕੀ ਵਾਪਰਦਾ ਜੀ?
ਮੈਂ ਸ਼ਾਮ ਨੂੰ ਜੀ ਅੰਡੇ ਦੀ ਰੇੜੀ ਲਾਉਣਾ ਹੁੰਦਾ।
ਅੱਛਾ।
ਤੇ ਲਮਸਮ 9 ਕੁ ਟਾਈਮ ਸੀਗਾ ਤੇ ਮੈਂ ਘਰੇ ਜਾਈ ਜਾਂਦਾ ਸੀ ਤੇ ਛਿਲਕਾ ਸਿੱਟਣ ਚਲਾ ਗਿਆ। ਉਧਰੋਂ ਮੇਰੇ ਨਾਲ ਜਵਾਕ ਖੜਾ ਸੀ ਮੇਰਾ, ਤੇ ਮੈਂ ਛਿਲਕਾ ਸਿੱਟ ਕੇ ਜੈਸੇ ਰੇੜੀ ਨੂੰ ਹੱਥ ਲਾਇਆ, ਦੋ ਜਣੇ ਆ ਕੇ ਮੈਨੂੰ ਘੇਰ ਲਏ।
ਉਹਦੇ ਬਾਅਦ ਉਹਨਾਂ ਨੇ ਕਿਹਾ, ਕਹਿੰਦਾ ਐ ਕਰ, ਕਹਿੰਦਾ ਅੰਡੇ ਹੈਗੇ? ਮੈਂ ਕਿਹਾ, ਨਹੀਂ ਹੈਗੇ ਜੀ। ਕਹਿੰਦਾ ਨਾ, ਤੇ ਕਹਿੰਦਾ ਐ ਕਰ, ਕਹਿੰਦਾ ਇਹਦਾ ਗੈਸ ਸਿਲੰਡਰ ਲਾ। ਗੈਸ ਸਿਲੰਡਰ ਲਾ ਲਏ ਉਹਨੇ, ਮੋਟਰਸਾਈਕਲ ਤੇ ਲੱਦ ਲਏ। ਫਿਰ ਉਹ ਦੂਜਾ ਕਹਿੰਦਾ ਹਾਂਜੀ ਹਾਂਜੀ, ਸਰੇਆਮ ਜੀ।
ਸਰੇਆਮ ਹੀ ਸਿਲੰਡਰ ਮੋਟਰਸਾਈਕਲ ਤੇ ਲੱਦ
ਤੇ ਕਹਿੰਦਾ ਪੈਸੇ ਕਿੱਥੇ ਆ? ਮੈਂ ਕਿਹਾ ਜਵਾਕ ਨੂੰ ਆਖਿਆ, ਮੈਂ ਕਿਹਾ ਚਾਬੀ ਦੇ ਆਇਆ ਸੀ, ਚਾਬੀ ਤਾਂ ਮੇਰੇ ਜੇਬ 'ਚ ਸੀ, ਲੇਕਿਨ ਮੈਂ ਕਿਹਾ ਚਾਬੀ ਘਰੇ ਧਰਿਆ। ਕਹਿੰਦਾ ਠੀਕ ਹੈ। ਉਹਨੇ ਦੋ ਤਿੰਨ ਲੱਠ ਉਹਦੇ ਗੱਲੇ 'ਚ ਮਾਰਿਆ, ਗੱਲਾ ਟੁੱਟਿਆ ਨਹੀਂ। ਫਿਰ ਜਦੋਂ ਉਹਨੇ ਗੱਲੇ 'ਚ ਮਾਰਨ ਲੱਗਿਆ, ਮੈਂ ਗਲੀ 'ਚ ਭੱਜ ਕੇ ਜਾ ਕੇ ਰੋਲਾ ਪਾਉਣ ਲੱਗਿਆ। ਉਨੀ ਦੇਰ 'ਚ ਉਹਨਾਂ ਨੇ ਕੀ ਕਰਿਆ, ਗੈਸ ਸਿਲੰਡਰ ਲੱਦੇ ਤੇ ਭੱਜ ਗਏ।
ਅੱਛਾ, ਰੌਲਾ ਪਾਉਣ ਲੱਗ ਗਏ ਤੇ ਸਿਲੰਡਰ ਲੈ ਕੇ ਭੱਜ ਗਏ।
ਗੈਸ ਸਿਲੰਡਰ ਲੈ ਕੇ ਭੱਜ ਗਏ।
ਠੀਕ ਹੈ।
ਤੇ ਮੈਂ ਜੋੜਾ ਪੁਲਾ ਤੱਕ ਵੀ ਗਿਆ, ਮਗਰੋਂ ਇੱਕ ਬੰਦਾ 10 ਮਿੰਟ ਮਗਰੋਂ ਆ ਗਿਆ ਸੀ, ਫਿਰ ਉਹਨੂੰ ਜੋੜਾ ਪੁਲਾ ਤੱਕ ਗਏ ਸੀ, ਉਧਰ ਹੀ ਭੱਜ ਕੇ ਗਏ ਸੀ। ਰੋਜ਼ ਰਾਤ 'ਚ ਕੋਈ ਨਹੀਂ ਦਿਖਿਆ। ਇਹ ਹਾਲਤ ਹੋਈ ਵੀ ਆ ਜੀ।
ਇਹ ਹਾਲਾਤ ਨੇ ਰਾਮਪੁਰਾ ਸ਼ਹਿਰ ਦੀ ਸਬਜ਼ੀ ਮੰਡੀ ਦੇ। ਬਾਈ ਜੀ, ਕੀ ਵਾਪਰਦਾ ਤੁਹਾਡੇ ਨਾਲ?
ਮੇਰਾ ਪਿੰਡ ਭੈਣੀ ਹੈ ਜੀ, ਮੈਂ ਪਿੰਡ ਜਾਂਦਾ ਸੀਗਾ ਰਾਤ ਨੂੰ ਤੇ ਮੈਂ ਧੱਕ ਦੇ ਕੇ ਸਾਈਕਲ ਛੱਡਤਾ ਮੇਰਾ, ਉਹ ਤੋਂ ਕੁੱਟਣ ਲੱਗ ਗਏ ਦੋ ਜਣੇ। ਮੈਂ ਜਹੋ ਜਬੀ ਹੋਈ ਗਏ ਆ ਤੇ ਮੁੜ ਕੇ ਚਾਰ ਹੋਰ ਆ ਕੇ, ਮੈਂ ਜਮੀ ਸੀ ਨਾਲ, ਮੈਨੂੰ ਖਿੱਚ ਕੇ ਜਮੀ ਚ ਲੈ ਗਏ ਦੂਰ ਸੜਕ ਦੇ ਪਾਸੇ।
ਤੇ ਤੁਹਾਡੇ ਕੋਲੋਂ ਖੋਹਿਆ ਕੁਛ?
ਹਾਂ, ਮੇਰੇ ਕੋਲ 3000 ਰੁਪਏ ਸੀਗਾ ਜੀ। 3000 ਖੋ ਕੇ ਲੈ ਗਏ, ਮੋਬਾਈਲ ਖੋ ਕੇ ਲੈ ਗਏ ਤੇ ਦੁੱਧ ਸੀਗਾ ਮੇਰੇ ਕੋਲ, ਉਹ ਵੀ ਚੱਕ ਕੇ ਲੈ ਗਏ ਤੇ ਮੈਨੂੰ ਬਹੁਤ ਕੁੱਟ ਜਿਹਾ ਬੇਹੋਸ਼ ਕਰਕੇ ਸੀ ਮੈਂ।
ਅੱਛਾ, ਇੰਨੀ ਕੁੱਟ ਮਾਰ ਕੇ ਤੁਸੀਂ ਕਿਤੇ ਰਾਫਟ ਵਗੈਰਾ ਠੀਕ ਹੈ।
ਨਹੀਂ, ਰਾਫਟ ਨਹੀਂ ਕਰੀ ਆਪਾਂ। ਮੈਂ ਮਹੀਨਾ ਤਾਂ ਮੈਨੂੰ ਲੋਟ ਨਹੀਂ ਆਇਆ ਮੈਂ।
ਅੱਛਾ ਜੀ।
ਹਾਂ।
ਇੰਨੀ ਕੁੱਟ ਮਾਰ ਕਰਕੇ ਗਏ ਆ?
ਕੁੱਟ ਮਾਰ ਕਰਕੇ।
ਇਹ ਹਾਲਾਤ ਪੰਜਾਬ ਦੇ ਨੇ।
ਹਾਂਜੀ ਹਾਂਜੀ।
ਤੇ ਫਿਰ Punjab ਦੇ ਵਿੱਚ ਬੜੇ ਪੋਸਟਰ ਲੱਗ ਰਹੇ ਆ, ਬੜਾ ਦਾਅਵੇ ਹੋ ਰਹੇ ਆ ਰੰਗਲਾ Punjab ਬਣਾਉਣ ਦੀ, ਤੇ Punjab ਤਾਂ ਫਿਰ ਕਿੱਧਰ ਨੂੰ
ਜਾਂ ਖਤਮ ਹੋ ਜਾਂਦਾ Punjab, ਖਤਮ ਕਰੀ Down ਕਰੀ।
ਕਿਤੇ ਤੁਸੀਂ ਪੁੱਛਦੇ ਹੁੰਦੇ ਹੋ ਜਦੋਂ ਪਿੰਡਾਂ ਦੇ ਵਿੱਚ ਆਉਂਦੇ ਨੇ ਵੀ ਭਾਈ ਸਾਡੇ ਤਾਂ ਹਾਲਾਤ ਆ ਹੋਏ ਪਏ, ਅਸੀਂ ਤਾਂ ਖੇਤਾਂ 'ਚ ਤੇ ਮੰਡੀਆਂ 'ਚ ਜਾਣ ਜੋਗਰੇ ਨਹੀਂ?
ਨਹੀਂ, ਅਸੀਂ ਕਦੇ ਪੁੱਛੇ ਨਹੀਂ, ਅਸੀਂ ਤਾਂ ਕੰਮ ਵਾਲੇ ਬੰਦੇ ਆ, ਅਸੀਂ ਤਾਂ ਕੰਮ ਤੇ ਰਹਿੰਦੇ ਆ, ਇਕੱਠ ਵਿੱਚ ਗਏ ਨਹੀਂ ਕਿਤੇ ਮੈਂ ਕਦੇ।
ਠੀਕ ਹੈ।
ਹਾਂਜੀ।
ਵੀ ਮੰਨ ਲਓ ਆਪਦੇ ਕੰਮ ਤਾਂ ਹੀ ਕੰਮ 'ਚ ਹੀ ਨਹੀਂ ਵੇਲ ਮਿਲਦੀ।
ਕੰਮ ਤਾਂ ਹੀ, ਹਾਂ। ਵੇਲ ਮਿਲਦੀ ਬਸ।
ਠੀਕ ਹੈ। ਸੋ ਇਸ ਸਮੇਂ ਨਾ ਬਾਈ ਜੀ ਆਪਣੇ ਨਾਲ ਇੱਕ ਹੋਰ ਖੜੇ ਆ। ਬਾਈ ਜੀ, ਤੁਹਾਡੇ ਨਾਲ ਕੀ ਵਾਪਰਦਾ?
ਮੇਰੇ ਨਾਲ ਕੋਈ ਵਾਪਰਿਆ ਨਹੀਂ ਜੀ, ਮਗਰ ਮੈਂ ਇੱਕ ਆਮ ਆਦਮੀ ਪਾਰਟੀ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਿਹਾ। ਜਦੋਂ ਸਰਕਾਰ ਤੋਂ ਪਹਿਲਾਂ ਅਸੀਂ ਇਸ ਪਾਰਟੀ ਲਈ ਬਹੁਤ ਮਿਹਨਤ ਕੀਤੀ ਸੀ ਔਰ ਇੱਕ ਬਦਲਾਅ ਦੀ ਨੀਂਹ ਨੂੰ ਦੇਖਦੇ ਹੋਏ ਮਿਹਨਤ ਕੀਤੀ ਸੀ ਔਰ ਅੱਜ ਤਕਰੀਬਨ ਇਹ ਮੇਰੇ ਸਾਥੀ ਹੈ ਸਾਰੇ ਔਰ ਮੈਂ ਇੱਕ ਬੜੇ ਅਹੁਦੇ ਤੋਂ ਬਾਅਦ ਪਾਰਟੀ ਤੋਂ ਅਸਤੀਫਾ ਦਿੱਤਾ, ਇਸੇ ਕਾਰਨਾਂ ਕਰਕੇ ਕਿ ਵੀ ਦਿੱਲੀ ਤੋਂ ਆ ਕੇ Punjab ਨੂੰ ਬਦਲਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੇ Punjab ਬਦਲਿਆ ਨਹੀਂ, ਲੁੱਟ ਲਿਆ। ਪਹਿਲਾਂ ਉਹ ਉੱਪਰ ਲੁੱਟ ਰਹੇ ਆ, ਹੁਣ ਛੋਟੇ ਮੋਟੇ ਉਹਨਾਂ ਨੇ ਥੱਲੇ ਛੱਡਤੇ ਲੁੱਟਣ ਵਾਸਤੇ। ਇੱਕ ਨਾਕਾਮ ਤੇ ਨਿਕੰਮੇ ਲੀਡਰਸ਼ਿਪ ਦੀ ਪਹਿਚਾਣ ਹੈ ਵੀ ਰਾਮਪੁਰਾ ਫੂਲ ਦੇ ਹਾਲਾਤ ਬਹੁਤ ਨਾਜ਼ੁਕ ਹੋ ਗਏ। ਐਸਪੀਡੀ ਸਾਹਿਬ ਨਾਲ ਸਾਡੀ ਕਈ ਵਾਰੀ ਮੀਟਿੰਗ ਹੋਈ, ਉਹ ਸਾਨੂੰ ਕਹਿੰਦੇ ਵੀ ਸਾਨੂੰ ਬੰਦੇ ਦੱਸੋ। ਅਸੀਂ ਕਈ ਵਾਰੀ ਮੈਂ ਆਪ ਦੇ ਫੋਨ ਤੋਂ ਕਾਲ ਕੀਤੀ ਹੈ ਵੀ ਉਹਨਾਂ ਨੂੰ ਕਿਹਾ ਵੀ ਆਹ ਕੁਛ ਹੈ। ਉਹ ਜਦੋਂ ਅਸੀਂ ਮੀਟਿੰਗ ਹੁੰਦੀ ਹੈ ਥਾਣੇ 'ਚ, ਉਹ ਕਹਿੰਦੇ ਵੀ ਅਸੀਂ ਪੀਸੀਆਰ ਲਾ ਦਿੰਨੇ ਆ। ਪੀਸੀਆਰ ਸਿਰਫ ਇੱਕ ਦਿਨ ਆਉਂਦੀ ਹੈ, ਉਹਦੀ ਮੁੜ ਕੇ ਪੀਸੀਆਰ ਨਹੀਂ ਆਉਂਦੀ। ਜੇ ਅਸੀਂ ਦੁਬਾਰਾ ਉਹਨਾਂ ਨੂੰ ਪੁੱਛਦੇ ਹਾਂ ਵੀ ਦੇਖੋ ਕੀ ਗੱਲ ਹੈ, ਉਹ ਕਹਿੰਦੇ ਜੀ ਵੀ ਸਾਡੇ ਕੋਲ ਤਾਂ ਮੁਲਾਜ਼ਮ ਹੀ ਹੈ ਨਹੀਂ।
ਮੁਲਾਜ਼ਮ ਹੈ ਨਹੀਂ ਕਹਿੰਦੇ?
ਮੁਲਾਜ਼ਮ ਹੈ ਨਹੀਂ ਸਾਡੇ ਕੋਲ।
ਤੇ ਜਦੋਂ ਕੋਈ ਲੀਡਰ ਆਉਂਦਾ ਉਦੋਂ ਤਾਂ ਮੁਲਾਜ਼ਮ ਬੜੇ
ਮੈਂ ਕਿਹਾ ਜੀ, ਸਰਕਾਰ ਪੋਸਟਰ ਲਾ ਰਹੀ ਹੈ, ਵੱਡੇ ਵੱਡੇ ਪੋਸਟਰ ਲਾਉਂਦੀ ਹੈ ਵੀ ਅਸੀਂ ਇੰਨੀ ਭਰਤੀ ਕਰਤੀ, ਉਨੀ ਭਰਤੀ ਕਰਤੀ। ਰਾਮਪੁਰਾ ਫੂਲ ਦੇ ਵਿੱਚ 22 ASI ਦੀ ਲੋੜ ਹੈ, ਜੇ ਕਿ 6 ਹੈ। ਉਹ ਭਰਤੀ ਕਿੱਥੇ ਹੈ? ਮਤਲਬ ਆਪਾਂ ਨੂੰ ਇੱਕ ਲੁੱਟਣ ਵਾਲੀ ਸਰਕਾਰ ਮਿਲ ਗਈ, ਪੰਜਾਬ ਨੂੰ ਬਰਬਾਦ ਕਰਨ ਵਾਲੀ ਸਰਕਾਰ ਮਿਲ ਗਈ। ਵੀ ਅਸੀਂ ਸੋਚਿਆ ਸੀ ਵੀ ਪਿਛਲੀ ਸਰਕਾਰਾਂ ਬਹੁਤ ਲੁੱਟ ਰਹੀ ਹੈ, ਮਗਰ ਉਹ ਉਤਲੇ ਪੱਧਰ ਤੇ ਲੁੱਟ ਕੇ ਚਲੀ ਜਾਂਦੀ ਸੀ। ਇਹਨਾਂ ਨੇ ਤਾਂ ਜਮਾ ਥੱਲੇ ਜੋ ਵਿਚਾਰੇ
ਆਹ ਰੇਹੜੀ ਵਾਲੇ ਵਿਚਾਰੇ ਸਾਰੇ
ਇਹਨਾਂ ਨੂੰ ਲੁੱਟਣ ਦਾ ਠੇਕਾ ਲੈ ਲਿਆ ਜੀ। ਇੰਨੇ ਗਰੀਬ ਨੇ ਇਹ, ਜੇ ਇਹਨਾਂ ਦੇ ਅੱਜ 4000 ਰੁਪਏ ਨਿਕਲ ਗਿਆ ਤਾਂ ਕੱਲ੍ਹ ਨੂੰ ਸਬਜ਼ੀ ਲੈਣ ਨੂੰ ਪੈਸੇ ਨਹੀਂ ਇਹਨਾਂ ਕੋਲ, ਇਹ ਉਧਾਰੇ ਲੈਣਗੇ।
ਉਹ ਰੁਪਏ ਨਾਲ ਤਾਂ ਇਹਨਾਂ ਨੇ ਸਬਜ਼ੀ ਖਰੀਦ ਕੇ।
ਮੈਂ ਕਿਹਾ ਜੀ, ਕੱਲ੍ਹ ਨੂੰ ਤਾਂ ਇਹ ਕਿਸੇ ਤੋਂ 5 ਰੁਪਏ ਸੈਂਕੜੇ ਤੇ ਜਾਂ 500, 100 ਰੁਪਏ ਰੋਜ਼ ਦਾ ਲੋਨ ਕਰਾ ਕੇ ਹੀ ਸਬਜ਼ੀ ਲੈਣਗੇ ਇਹ। ਇੱਕ ਬੰਦਾ ਇੱਥੇ ਜਿਹਦੀ ਚੋਰੀ ਹੋਈ ਵਿਚਾਰੇ ਦੀ 3000, 2500 ਰੁਪਏ ਦੀ, ਉਹ ਕਦੇ ਵੀ ਮਹਿੰਗੀ ਸਬਜ਼ੀ ਨਹੀਂ ਲੈ ਸਕਦਾ। ਉਹ ਹਲਕੀ ਸਬਜ਼ੀ ਲੈਂਦਾ, ਕਦੇ ਜੋ ਮਿਲ ਗਈ ਠੀਕ ਹੈ।
ਉਹਦੀ ਫਿਰ ਅੱਗੇ ਵਿਕਰੀ ਨਹੀਂ ਹੋਣੀ।
ਉਹਦੀ ਉਹ ਚਲੋ ਜਿਵੇਂ ਵੀ ਉਹਨੂੰ ਗਰੀਬ ਮਿਲ ਜਾਂਦਾ, ਉਹਦੀ ਵੀ ਚੋਰੀ ਹੋਈ ਵਿਚਾਰੇ ਦੀ। ਉਹ 8 ਦਿਨ ਸਬਜ਼ੀ ਲੈਣ ਨਹੀਂ ਆਇਆ। ਫਿਰ ਅਸੀਂ ਉਹਨੂੰ ਕਿਹਾ ਵੀ ਤੇਰੇ ਤੋਂ ਸਾਤੋਂ 500-700, 1000 ਰੁਪਏ ਚਾਹੀਦਾ, ਤੂੰ ਲੈ ਲੈ। ਹਾਲਾਤ ਬਹੁਤ ਹੀ ਬੇਕਾਰ ਕਰਤੇ, ਇਹਨਾਂ ਤੋਂ ਪੰਜਾਬ ਸੰਭਲਿਆ ਨਹੀਂ।
ਸੋ ਦੋਸਤੋ, ਇਹ ਸਾਰੇ ਮਿਹਨਤਕਸ਼ ਲੋਕ ਨੇ ਜਿਹੜੇ ਆਪਣੇ ਆਲੇ ਦੁਆਲੇ ਖੜ੍ਹੇ ਆ, ਜਿਨ੍ਹਾਂ ਦੀ ਰੋਜੀ ਰੋਟੀ ਚੱਲਦੀ ਹੈ ਵੀ ਸਵੇਰੇ 4 ਵਜੇ ਉੱਠਦੇ ਨੇ, ਸਬਜ਼ੀ ਮੰਡੀ ਦੇ ਵਿੱਚ ਪਹੁੰਚਦੇ ਨੇ, ਇੱਥੋਂ ਸਬਜ਼ੀ ਖਰੀਦਦੇ ਨੇ ਤੇ ਸਾਡੇ ਚੁੱਲ੍ਹਿਆਂ ਦੇ ਤੱਕ ਪਹੁੰਚਦੀ ਹੈ। ਪਰ ਜਦੋਂ ਇਹੀ ਮਜਬੂਰ ਨੇ, ਇਹਨਾਂ ਨੂੰ ਹੀ ਲੁੱਟ ਲਿਆ ਜਾਂਦਾ, ਇਹਨਾਂ ਨੂੰ ਹੀ ਕੁੱਟ ਲਿਆ ਜਾਂਦਾ ਹੈ, ਤਾਂ ਸਾਡੇ ਚੁੱਲ੍ਹਿਆਂ ਦੇ ਉੱਤੇ ਜੋ ਵੰਨ ਸੁਵੰਨੀਆਂ ਜਿਹੜੀਆਂ ਸਬਜ਼ੀਆਂ ਬਣਦੀਆਂ, ਉਹ ਵੀ ਬਣਨੋਂ ਹਟ ਜਾਣੀਆਂ ਹੈ, ਕਿਉਂਕਿ ਪੰਜਾਬ ਦੇ ਹਾਲਾਤ ਕੁਛ ਇਸ ਕਦਰ ਹੋ ਚੁੱਕੇ ਨੇ। ਜੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਰਕਾਰ ਦਾ ਨੁਮਾਇੰਦਾ ਸਾਡੀਆਂ ਗੱਲਾਂ ਸੁਣ ਰਹੇ ਆ, ਇਹਨਾਂ ਗਰੀਬਾਂ ਦੀ ਹੂਕ ਸੁਣ ਰਹੇ ਆ, ਤਾਂ ਥੋੜ੍ਹੇ ਜਿਹੇ ਤੁਸੀਂ ਆਪਦੇ ਜਿਹੜੇ ਕੰਨ ਆ ਉਹ ਖੋਲ੍ਹ ਲਓ ਤੇ ਅੱਖਾਂ ਖੋਲ੍ਹ ਲਓ, ਤੁਹਾਨੂੰ ਪੰਜਾਬ ਦੇ ਜਿਹੜੇ ਹਾਲਾਤ ਆ ਉਹ ਦਿਸ ਜਾਣ, ਕਿਉਂਕਿ ਇੱਥੇ ਜਿਹੜੇ ਕੰਮ ਕਰਨ ਵਾਲੇ ਲੋਕ ਆ ਉਹਨਾਂ ਨੂੰ ਲੁੱਟ ਵੀ ਲਿਆ ਜਾਂਦਾ ਤੇ ਕੁੱਟ ਵੀ ਲਿਆ ਜਾਂਦਾ, ਤੇ ਪਰ ਉਹਨਾਂ ਦੀ ਸਾਰ ਕੋਈ ਵੀ ਨਹੀਂ ਲੈਂਦਾ। ਇਹ ਅੱਜ ਸਵੇਰ ਦੀਆਂ ਕੁਝ ਘਟਨਾਵਾਂ ਨੇ ਜਿਹੜੀਆਂ 4 ਵਜੇ ਤੋਂ 5, 5:30 ਦੇ ਵਿਚਕਾਰ ਵਾਪਰਦੀਆਂ, ਜਦੋਂ ਕਿ ਲੋਕ ਮੰਦਰਾਂ, ਗੁਰਦੁਆਰਿਆਂ, ਮਸੀਤਾਂ ਦੇ ਵਿੱਚ ਉਸ ਰੱਬ ਨੂੰ ਧਿਆ ਰਹੇ ਹੁੰਦੇ ਨੇ, ਉਸ ਰੱਬ ਦੀ ਬੰਦਗੀ ਕਰ ਰਹੇ ਹੁੰਦੇ ਨੇ, ਉਹਨਾਂ ਸਮਿਆਂ ਦੇ ਉੱਤੇ ਜਿਹੜੇ ਲੁਟੇਰੇ ਆ ਉਹ ਲੋਕਾਂ ਨੂੰ ਲੁੱਟ ਰਹੇ ਹੁੰਦੇ ਨੇ। ਇਹ ਤਸਵੀਰਾਂ ਆਪ ਹੀ ਬਹੁਤ ਕੁਝ ਬਿਆਨ ਕਰਦੀਆਂ, ਇਹਨਾਂ ਦੇ ਬਾਰੇ ਬਹੁਤਾ ਕੁਝ ਦੱਸਣ ਦੀ ਲੋੜ ਨਹੀਂ, ਤੁਸੀਂ ਆਪ ਹੀ ਝਾਤ ਮਾਰ ਸਕਦੇ ਹੋ। ਸੋ ਇਹਨਾਂ ਭਰਾਵਾਂ ਦੀ ਮਦਦ ਜ਼ਰੂਰ ਕਰੋ, ਆਪਣੇ ਆਲੇ ਦੁਆਲੇ ਨਿਗਾਹ ਰੱਖੋ, ਕਿਉਂਕਿ ਸਰਕਾਰ ਤਾਂ ਘੂਕ ਸੁੱਤੀ ਹੋਈ ਆ। ਜੇ ਤੁਸੀਂ ਜਾਗ ਜਾਓਗੇ ਤਾਂ ਤੁਹਾਡੇ ਚੁੱਲ੍ਹਿਆਂ ਦੇ ਉੱਤੇ ਅੱਗ ਬਲਦੀ ਰਹਿ ਜਾਣੀ ਹੈ, ਨਹੀਂ ਤਾਂ ਫਿਰ ਇਹ ਵੀ ਜਿਹੜੇ ਹੈਗੇ ਆ ਹੱਥ ਖੜ੍ਹੇ ਕਰ ਚੁੱਕੇ ਨੇ। ਸੋ ਤੁਸੀਂ ਇਸ ਤਰ੍ਹਾਂ ਦੀ ਹਰ ਜਾਣਕਾਰੀ ਦੇ ਲਈ ਬਾਤਾਂ ਪੰਜਾਬ ਦੀਆਂ, ਬੋਲਦਾ ਪੰਜਾਬ ਦੇ ਨਾਲ ਜੁੜੇ ਰਹੋ। ਧੰਨਵਾਦ।